ਦੋਸਤੋ, ਇਹ ਹੈ 21 ਦਸੰਬਰ 1955 ਦਾ ਬਣਿਆ ਦਰਵਾਜ਼ਾ ਤੇ ਤੁਸੀਂ ਦੇਖ ਸਕਦੇ ਹੋ ਰਣਜੀਤ ਨਿਵਾਸ ਕਿੰਨਾ ਪੁਰਾਣਾ, ਕਿੰਨਾ ਮਜ਼ਬੂਤ ਹੈ ਤੇ ਕਿੰਨਾ ਕੁ ਉੱਚਾ ਹੈ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਤੇ ਗੇਟ ਵੇਖ ਲਓ ਤੁਸੀਂ, ਅੱਜ ਵੀ ਇੰਨੇ ਸਾਲਾਂ ਬਾਅਦ ਇਹ ਪੂਰੀ ਮਜ਼ਬੂਤੀ ਨਾਲ ਖੜ੍ਹਾ ਹੈ। ਇਹ ਜਿਹੜਾ ਘਰ ਹੈ, ਇਹ ਹੈ ਜਥੇਦਾਰ ਗੁਰਲਾਲ ਸਿੰਘ ਦਾਨੇਵਾਲੀਆ, ਪਿੰਡ ਦਾਨੇਵਾਲਾ, ਉਹਨਾਂ ਦਾ ਜਿਹੜਾ ਇਹ ਘਰ ਦਾ ਜਿਹੜਾ ਦਰਵਾਜ਼ਾ ਹੈ ਤੇ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਮਜ਼ਬੂਤ ਹੈ ਜਿਹੜਾ ਉਹ ਅੱਜ ਵੀ ਜਿਹੜਾ 1955 ਦਾ, ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਕਿੰਨੇ ਸਾਲ ਹੋ ਗਏ। ਸਰਦਾਰ ਰਣਜੀਤ ਸਿੰਘ ਦਾਨੇਵਾਲੀਆ, ਜਿਹੜੇ ਕਿ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਆ, ਪਿੰਡ ਦੇ ਸਰਪੰਚ ਰਹੇ ਆ, ਪੂਰਾ ਨਾਮ ਹੈ ਜਿਹੜਾ ਉਹਨਾਂ ਦਾ ਆਪਦੇ ਸਮੇਂ 'ਚ ਬੋਲਦਾ ਰਿਹਾ ਤੇ 1955 ਦੇ ਵਿੱਚ ਇਹ ਜਿਹੜਾ ਦਰਵਾਜ਼ਾ ਹੈ ਉਹ ਬਣਿਆ ਸੀ। ਕਿੰਨਾ ਮਜ਼ਬੂਤ ਹੈ, ਕਿੰਨਾ ਉੱਚਾ ਹੈ, ਤੁਸੀਂ ਆਪ ਹੀ ਜਿਹੜਾ ਅੰਦਾਜ਼ਾ ਉਹ ਲਾ ਸਕਦੇ ਹੋ। 21 ਦਸੰਬਰ 1955, ਉਦੋਂ ਪਹਿਲਾਂ ਦਰਵਾਜ਼ਿਆਂ ਉੱਪਰ ਜਾਂ ਘਰਾਂ ਦੇ ਬਾਹਰ ਲਿਖਿਆ ਜਾਂਦਾ ਸੀ ਕਿ ਕਿਹੜੇ ਸਾਲ ਦੇ ਵਿੱਚ ਜਿਹੜਾ ਇਹ ਬਣਿਆ ਹੋਇਆ ਤੇ ਅੱਜ ਵੀ ਇਹ ਜਿਹੜਾ ਇੰਨੇ ਸਾਲਾਂ ਬਾਅਦ ਤੁਸੀਂ ਦੇਖ ਲਓ, ਆਹ ਜਿਹੜੇ ਆਲੇ ਵੀ ਹੈ, ਇਹ ਵੀ ਰੱਖੇ ਹੋਏ ਆ ਵਿੱਚ। ਮਜ਼ਬੂਤ ਦਰਵਾਜ਼ਾ।